ਦੋਸਤੋ, ਆਪਾਂ ਆ ਚੁੱਕੇ ਹਾਂ ਹੁਣ ਇਸ ਟਾਈਮ ਗਵਾਲੀਅਰ ਦੇ ਕਿਲ੍ਹੇ ਤੇ। ਉੱਥੋਂ ਨਾਲ ਹੀ ਆ, ਗੁਰਦੁਆਰਾ ਸਾਹਿਬ ਤੋਂ ਵਾਪਸ ਆ ਕੇ ਰਾਈਟ ਸਾਈਡ ਨੂੰ ਆ ਕੇ ਇਹ ਖੱਬੇ ਹੱਥ ਪਾਰਕਿੰਗ ਬਣੀ ਹੋਈ ਆ, ਜਿੱਥੇ ਅਸੀਂ ਗੱਡੀ ਪਾਰਕ ਕਰਤੀ ਆ। ਤੇ ਹੁਣ ਆਪਾਂ ਚੱਲਦੇ ਹਾਂ ਕਿਲ੍ਹੇ ਦੇ ਅੰਦਰ ਤੇ ਦਿਖਾਉਣੇ ਆ ਤੁਹਾਨੂੰ ਕਿਲ੍ਹਾ। ਤੇ ਫੋਰਟ ਦੇ ਸਾਹਮਣੇ ਬਣੀਆਂ ਹੋਈਆਂ ਖਾਣ ਪੀਣ ਦੀਆਂ ਦੁਕਾਨਾਂ ਤੇ ਆਟੋ ਰਕਸ਼ੇ ਵਗੈਰਾ ਵੀ ਖੜ੍ਹੇ ਹੋਏ ਆ ਤੇ ਟੈਕਸੀਆਂ ਵੀ ਖੜ੍ਹੀਆਂ। ਤੇ ਇੱਧਰ ਬਣਿਆ ਹੋਇਆ ਫੋਰਟ ਵਿਊ ਕੈਫੇ। ਇਹੋ ਜਿਹੀ ਗੱਲਬਾਤ ਤਕਰੀਬਨ ਹਰੇਕ ਹੀ ਫੋਰਟਾਂ ਦੇ ਜਾਂ ਪੈਲਸਾਂ ਦੇ ਆਲੇ ਦੁਆਲੇ ਹੁੰਦੀ ਆ ਤੇ ਉਹੋ ਜਿਹਾ ਮਾਹੌਲ ਇੱਥੇ ਵੀ ਹੈਗਾ। ਤੇ ਸਾਥੀਓ, ਇਹ ਗਵਾਲੀਅਰ ਦਾ ਜਿਹੜਾ ਕਿਲ੍ਹਾ, ਐਂਟਰੀ ਗੇਟ ਤੇ ਖੜ੍ਹੇ ਆ ਤੇ ਕਾਫੀ ਕੰਧਾਂ ਦੇ ਉੱਪਰ ਬਣੀਆਂ ਹੋਈਆਂ ਤਸਵੀਰਾਂ ਵੀ ਬਣੀਆਂ ਹੋਈਆਂ। ਤੇ ਇੱਥੇ ਅਸੀਂ ਇੱਕ ਗਾਈਡ ਲੈ ਲਿਆ, ਕਿਉਂਕਿ ਸਾਡਾ ਇਹ ਤਜਰਬਾ ਕਿ ਜੇਕਰ ਕਿਲ੍ਹੇ ਜਾਂ ਕੋਈ ਇਤਿਹਾਸਕ ਸਮਾਰਕ ਦੇਖਣੀ ਆ ਤਾਂ ਉੱਥੋਂ ਦੇ ਜਿਹੜੇ ਗਵਾਲੀਅਰ ਦੇ, ਉੱਥੋਂ ਦੇ ਜਿਹੜੇ ਹੁੰਦੇ ਆਪਣੇ ਗਾਈਡ ਹੁੰਦੇ ਆ, ਉਹ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਚਾਨਣਾ ਪਾਉਂਦੇ ਆ। ਤਾਂ ਅਸੀਂ ਇਹ ਗਾਈਡ ਕਰ ਲਿਆ ਹੋਇਆ ਤੇ ਗਾਈਡ ਕਰਨ ਲੱਗਿਆਂ ਇਹ ਕਾਫੀ ਪੈਸੇ ਮਤਲਬ ਕਿ ਇੱਥੇ ਮੰਗਦੇ ਆ ਵੀ 2400-2500 ਰੁਪਈਆ, 1200-1500 ਵੀ ਤੇ ਆ ਜਾਂਦੇ ਆ, ਪਰ ਅਸੀਂ ਇਹਨੂੰ 500 ਰੁਪਈਏ 'ਚ ਹਾਇਰ ਕਰ ਲਿਆ।
ये ब्रिटिश टाइम का हॉस्पिटल था, ये जेल थी, अब इसको म्यूजियम बना दिया, उसको ऑफिस बना दिया।
ਇੱਧਰਲੀ ਸਾਈਡ ਤੇ ਬਣੀ ਹੋਈ ਹੈ ਟਿਕਟ ਖਿੜਕੀ, 25 ਰੁਪਏ ਪਰ ਪਰਸਨ ਟਿਕਟ ਆ। ਤੇ ਇੱਥੇ ਗਾਈਡ ਦੀ ਵੀ ਟਿਕਟ ਲੈਣੀ ਪੈਂਦੀ ਹੈ। ਚਾਰ ਟਿਕਟਾਂ ਹਰਚਰਨ ਚੋਹਲਾ ਲੈ ਰਿਹਾ। ਤੇ ਤੋਮਰਾਂ ਤੋਂ ਬਾਅਦ ਇੱਥੇ ਸਿੰਧੀਆਂ ਦਾ ਵੀ ਰਾਜ ਰਿਹਾ। ਇਹ ਹੈ ਜੀ ਸਾਹਮਣੇ ਜਿੱਥੇ ਅਸੀਂ ਹੁਣ ਐਂਟਰ ਕਰ ਰਹੇ ਹਾਂ, ਇਹਨੂੰ ਮਾਨ ਸਿੰਘ ਪੈਲਸ ਕਹਿੰਦੇ ਆ। ਤੇ ਮੇਨ ਕਿਲ੍ਹਾ ਇਹ ਮਾਨ ਸਿੰਘ ਨੇ ਇਹੀ ਬਣਾਇਆ ਸੀਗਾ ਪਹਿਲਾਂ, ਬਾਅਦ ਵਿੱਚ ਹੌਲੀ ਹੌਲੀ ਵੱਖਰੇ ਵੱਖਰੇ ਰਾਜਿਆਂ ਨੇ ਇਹਦੇ ਵੱਖਰੇ ਵੱਖਰੇ ਜਿਹੜੇ ਮਹਿਲ ਬਣਾਏ। ਉੱਧਰੋਂ ਕਰਾ ਰਿਹਾ ਟਿਕਟ ਚੈੱਕ। ਤੇ ਇਹਨੂੰ ਭੂਲ ਭੁਲੱਈਆ ਵੀ ਕਹਿੰਦੇ ਆ। ਜਿਵੇਂ ਆਪਾਂ ਦੇਖਿਆ ਸੀਗਾ ਕਿ ਲਖਨਊ ਦੇ ਵਿੱਚ ਕਿਲ੍ਹੇ ਦੇ ਵਿੱਚ ਭੂਲ ਭੁਲੱਈਆ, ਉਵੇਂ ਇੱਥੇ ਵੀ ਇਹ ਬਣਿਆ ਹੋਇਆ। ਇਹ ਜਿਹੜਾ ਮਹਿਲ ਹੈ, ਇਹ ਮਾਨ ਸਿੰਘ ਨੇ ਬਣਵਾਇਆ ਸੀਗਾ, ਮਾਨ ਸਿੰਘ ਤੋਮਰ ਨੇ। ਮੇਨ ਕਿਲ੍ਹਾ ਇਹੀ ਆ, ਬਾਕੀ ਅੱਗੇ ਅੱਗੇ ਹੋਰ ਮਤਲਬ ਕਿ ਅੱਗੇ ਰਾਜਿਆਂ ਨੇ ਇਹਦਾ ਵਿਸਤਾਰ ਕੀਤਾ।
16 तक बना है 30 साल में। ये राजा मान सिंह तोमर ने बनवाया था।
ਮਾਨ ਸਿੰਘ ਤੋਮਰ ਨੇ ਕਿਹੜੇ ਸੰਨ 'ਚ ਬਣਾਇਆ ਸੀ?
ये 1486 से 1516।
ਅੱਛਾ।
ये मान सिंह भी दो हुए, एक तो वो जयपुर वाले मान सिंह थे, सवाई मान सिंह।
ਸਵਾਈ ਮਾਨ ਸਿੰਘ, ਹਾਂ।
उनने अपनी बहन जोधाबाई अकबर के साथ में शादी की थी।
ਹਾਂ ਹਾਂ।
ये मृगनयनी वाले मान सिंह के नाम से जाने जाते हैं ये।
ਰਾਜਾ ਮਾਨ ਸਿੰਘ ਤੋਮਰ ਇੱਕ ਹਿੰਦੂ ਰਾਜਾ ਸੀਗਾ, ਇਸ ਕਰਕੇ ਇਸ ਕਿਲ੍ਹੇ ਦੀ ਸਾਰੀ ਬਣਤਰ ਆ ਜਿਹੜੀ ਉਹ ਹਿੰਦੂ ਸ਼ੈਲੀ ਦੇ ਅਨੁਸਾਰ ਹੋਈ ਹੋਈ ਆ। ਤੇ ਇੱਥੇ ਐਂਟਰ ਹੁੰਦੇ ਹੀ ਇਹ ਜਿਹੜਾ ਤੁਸੀਂ ਬਰਾਂਡਾ ਬਣਿਆ ਦੇਖ ਰਹੇ ਆ, ਇਹਨੂੰ ਮਿਊਜ਼ਿਕ ਰੂਮ ਕਹਿੰਦੇ ਆ। ਇੱਥੇ ਬਹਿ ਕੇ ਜਿਹੜੇ ਰਾਜੇ ਜਾਂ ਉਹਨਾਂ ਦੇ ਆਏ ਮਹਿਮਾਨ ਆ ਜਿਹੜੇ, ਉਹ ਮਿਊਜ਼ਿਕ ਸੁਣਿਆ ਕਰਦੇ ਸੀਗੇ।
ਤੇ ਇਹਦੇ ਸਾਹਮਣੇ ਬਣਿਆ ਹੋਇਆ ਇਹ ਵੱਡਾ ਸਾਰਾ ਇੱਕ ਹੋਰ ਬਰਾਂਡਾ। ਰਾਜਾ ਮਾਨ ਸਿੰਘ ਤੋਮਰ ਦੀਆਂ 9 ਰਾਣੀਆਂ ਸੀ, 9 ਵਿਆਹ ਸੀ ਤੇ ਉਹਨਾਂ 'ਚੋਂ ਇੱਕ ਰਾਣੀ ਜਿਹੜੀ ਸੀਗੀ ਉਹ ਗੁੱਜਰ ਕਬੀਲੇ 'ਚੋਂ ਸੀ, ਉਹਦਾ ਮਹਿਲ ਵੱਖਰਾ ਬਣਿਆ ਹੋਇਆ। ਤੇ ਇਹ ਜਿਹੜਾ ਰੂਮ ਤੁਸੀਂ ਦੇਖ ਰਹੇ ਹੋ ਇਹ ਪੂਜਾ ਰੂਮ ਸੀ ਤੇ ਇਹਦੇ ਵਿੱਚ ਬ੍ਰਹਮਾ, ਵਿਸ਼ਨੂੰ, ਹੋਰ ਬਹੁਤ ਸਾਰੇ ਦੇਵਤਿਆਂ ਦੀਆਂ ਤਸਵੀਰਾਂ ਬਣੀਆਂ ਹੋਈਆਂ ਤੇ ਇਹਦੇ ਵਿੱਚ ਬਹੁਤ ਸਾਰੇ ਹੀਰੇ ਲੱਗੇ ਹੋਏ ਸੀਗੇ ਜਿਹੜੇ ਬਾਅਦ ਵਿੱਚ ਇੱਥੋਂ ਦੇ ਜਿਹੜੇ ਹਮਲਾਵਰ ਮੁਗਲ ਲਾਹ ਕੇ ਲੈ ਗਏ।
पूजा घर बना है। यहाँ ब्रह्मा विष्णु महेश की मूर्ति रखी थी। ये वॉल बनी हुई है, इसमें हीरे लगे थे, डायमंड्स लगे हुए थे। ये मंदिर में परछाई के ऊपर ये कुंडे लगे हुए चारों तरफ, इसमें पर्दे जल जाते थे। ये कुंडों को ऊपर कमल के था। ये वाला ये दरबार हॉल बना है। यहाँ ऊपर राजा मान सिंह बैठते थे, नीचे उनके खास खास मंत्री बैठा करते थे। यहाँ बालकनी बनी थी, वो टूट गई है। ये 1857 में जब झांसी वाली रानी आई थी मदद मांगने, तो अंग्रेजों ने सामने पहाड़ी पर से अटैक किया था, तो बाहर की गुम्बद गिर गई थी, ये पूरा पोर्शन गिर गया था। ये पहले ऐसा बना था, यहाँ से रानी देख के जा करती जाली के पीछे से। ये चाइनीज ड्रैगन बना है, ये एलिफेंट है, इसकी बॉडी तो ये ड्रैगन की है, सिर इसका एलिफेंट का है, बच्चा भी एलिफेंट का है, तो ये पैर इसके घोड़े के है। इसको मकरा बोलते हैं। इसमें सभी जानवर मिक्स हैं, सब जानवर मिला के बनाया है, और शार्दुल भी बोलते हैं।
ਆਹ ਜਿਹੜਾ ਤੁਸੀਂ ਕੰਧ 'ਤੇ ਇੱਕ ਬੰਦ ਦਰਵਾਜ਼ਾ ਦੇਖ ਰਹੇ ਹੋ, ਇਹ ਇੱਕ ਸੁਰੰਗ ਦਾ ਦਰਵਾਜ਼ਾ ਔਰ ਇਹ ਸੁਰੰਗ ਇੱਥੋਂ 15 ਕਿਲੋਮੀਟਰ ਦੂਰ ਜੰਗਲ ਵਿੱਚ ਜਾ ਨਿਕਲਦੀ ਆ। ਅਤੇ ਜੇ ਕੋਈ ਖਤਰਾ ਹੋਵੇ ਇਸ ਕਿਲ੍ਹੇ 'ਚ ਰਹਿਣ ਵਾਲਿਆਂ ਨੂੰ ਤਾਂ ਇੱਥੋਂ ਦੀ ਇਹ ਭੱਜਣ ਦਾ ਰਸਤਾ ਵੀ ਇੱਥੋਂ ਨਿਕਲ ਕੇ ਜਾਂ ਘੇਰਾ ਪੈ ਜੇ ਕਿਲ੍ਹੇ ਨੂੰ ਅਤੇ ਖਤਰੇ ਦੇ ਦੌਰਾਨ ਫਿਰ ਸਾਰੇ ਇੱਥੋਂ ਜੰਗਲ 'ਚ ਨਿਕਲ ਕੇ ਅਤੇ ਉੱਦੋਂ ਗਾਹਾਂ ਆਗਰੇ ਵੱਲ ਨੂੰ, ਗਵਾਲੀਅਰ ਵੱਲ ਨੂੰ ਨਿਕਲਿਆ ਜਾ ਸਕਦਾ। ਇਹ ਜਿਹੜਾ ਵੱਡਾ ਸਾਰਾ ਤੁਸੀਂ ਗਰਾਊਂਡ ਦੇਖ ਰਹੇ ਹੋ, ਇਹਨੂੰ ਮੀਟਿੰਗ ਹਾਲ ਕਹਿੰਦੇ ਆ। ਜਦੋਂ ਰਾਜੇ ਨੇ ਆਪਣੇ ਖਾਸ ਖਾਸ ਬੰਦਿਆਂ ਨਾਲ ਕੋਈ ਮੀਟਿੰਗ ਕਰਨੀ ਹੁੰਦੀ ਸੀ ਤਾਂ ਇਸ ਜਗ੍ਹਾ ਸਾਰਿਆਂ ਨੂੰ ਇਕੱਠੇ ਕਰਕੇ ਮੀਟਿੰਗ ਕਰਦਾ ਸੀ। ਅਤੇ ਉੱਪਰ ਸਾਹਮਣੇ ਬਾਲਕਨੀ 'ਤੇ ਬਹਿੰਦੀਆਂ ਸੀ ਰਾਣੀਆਂ। ਅਤੇ ਇੱਧਰ ਉੱਪਰ ਜਿਹੜਾ ਗੋਲ ਜਿਹਾ ਬਣਿਆ ਹੋਇਆ, ਇੱਥੇ ਕੋਈ ਉਹਨਾਂ ਦੇ ਮਹਿਮਾਨ ਜਿਹੜੇ ਆਉਂਦੇ ਸੀ ਉਹ ਬੈਠਦੇ ਸੀ। ਅਤੇ ਆਹ ਜਿਹੜੇ ਆ ਲੈਂਪ ਆ, ਇਹਨਾਂ 'ਚ ਤੇਲ ਪਾ ਕੇ ਚਾਨਣ ਕਰਨ ਲਈ ਲੈਂਪ ਜਗਾਏ ਜਾਂਦੇ ਸੀਗੇ। ਆਹ ਜਿਹੜੀ ਸਾਹਮਣੇ ਤੁਸੀਂ ਮੋਰੀ ਜਿਹੀ ਦੇਖ ਰਹੇ ਹੋ, ਇਹ ਇੱਕ ਉਸ ਸਮੇਂ ਦਾ ਉਹ ਕਿਸੇ ਤਕਨੀਕ ਨਾਲ ਬਣਾਇਆ ਹੋਇਆ ਵਾਟਰ ਕੂਲਰ ਸੀ। ਇਹਦੇ ਵਿੱਚ ਕਿਸੇ ਤਰੀਕੇ ਕੁਦਰਤੀ ਹਵਾ ਆਉਂਦੀ ਸੀ ਆਪਣੇ ਆਪ ਅਤੇ ਉਹਨੂੰ ਅੱਗੇ ਇਹਦੇ ਵਿੱਚ ਕੋਈ ਪਾਣੀ ਦਾ ਟੈਂਕ ਅਤੇ ਲੱਕੜਾਂ ਲੁੱਕੜਾਂ ਰੱਖ ਕੇ ਉਹਨੂੰ ਠੰਡਾ ਕਰਨ, ਇਸ ਕਮਰੇ ਨੂੰ ਠੰਡਾ ਕਰਨ ਲਈ ਕੂਲਰ ਦਾ ਕੰਮ ਲਿਆ ਜਾਂਦਾ ਸੀ। ਅਤੇ ਇਹ ਜਿਹੜਾ ਕਮਰਾ ਇਹ ਹੈਗਾ ਮਾਨ ਸਿੰਘ ਤੋਮਰ ਦਾ ਬੈੱਡਰੂਮ ਆ।
ਤੇ ਬਹੁਤ ਹੀ ਕਲਾਤਮਕ ਤਰੀਕੇ ਨਾਲ ਬਣਾਇਆ ਹੋਇਆ। ਔਰ ਇਹਦੀਆਂ ਕੰਧਾਂ 'ਤੇ ਵੀ ਕਾਫੀ ਸਾਰੇ ਹੀਰੇ ਜਵਾਹਰਾਤ ਲੱਗੇ ਹੁੰਦੇ ਸੀਗੇ, ਜਿਹੜੇ ਮੁਗਲ ਲਾਹ ਕੇ ਲੈ ਗਏ। ਇਹ ਜਿਹੜੀਆਂ ਅੱਜ ਕੰਧਾਂ, ਖਾਲੀ ਕੰਧਾਂ ਤੁਹਾਨੂੰ ਦਿਸ ਰਹੀਆਂ, ਖਾਲੀ ਕੰਧਾਂ ਹੀ ਨਹੀਂ ਹੁੰਦੀਆਂ ਸੀ ਉਹਨਾਂ ਸਮਿਆਂ ਦੇ ਵਿੱਚ, ਇਹਨਾਂ 'ਚ ਬੜੇ ਕੀਮਤੀ ਹੀਰੇ ਲੱਗੇ ਹੁੰਦੇ ਸੀਗੇ। ਯਾਨੀ ਇੰਨਾ ਕੁ ਧਨ ਦੌਲਤ ਸੀਗੇ ਇੱਥੋਂ ਦੇ ਰਾਜਿਆਂ ਕੋਲੇ, ਭਾਰਤ ਦੇ ਰਾਜਿਆਂ ਕੋਲੇ, ਜਿਹਨੂੰ ਵੱਡੀ ਮਾਤਰਾ ਦੇ ਵਿੱਚ ਜਿਹੜੇ ਮੁਗਲ ਤੇ ਉਸ ਤੋਂ ਬਾਅਦ ਅੰਗਰੇਜ਼ ਲੋਕ ਆ ਜਿਹੜੇ ਲੁੱਟ ਕੇ ਲੈ ਗਏ। ਇਹ ਸਾਹਮਣੇ ਦੇਖੋ ਜਿਵੇਂ ਸੂਰਜ ਬਣਿਆ ਹੋਇਆ ਤੇ ਉੱਪਰ ਜਿਵੇਂ ਕਮਲ ਦੇ ਫੁੱਲ ਖਿੜਦੇ ਆ, ਉਸ ਤਰ੍ਹਾਂ ਬਣਿਆ ਹੋਇਆ। ਦੇਖੋ ਕਿਵੇਂ ਚਮਗਿੱਦੜ, ਚਮ ਚਿੜਕਾਂ ਕਹਿ ਸਕਦੇ ਆਪਾਂ ਨੂੰ, ਚਮਗਿੱਦੜ ਥੋੜੇ ਵੱਡੇ ਹੁੰਦੇ ਆ। ਰਾਜੇ ਸਾਰੇ ਹੀ ਮਤਲਬ ਕਿ ਨਾਚ ਗਾਣਿਆਂ ਦੇ ਸ਼ੌਕੀਨ ਸੀਗੇ ਤੇ ਇਹ ਜਿਹੜਾ ਰੂਮ ਬਣਿਆ ਹੋਇਆ, ਇਹ ਉਸ ਸਮੇਂ ਜਿਹੜੀਆਂ ਨਾਚੀਆਂ ਰਾਜਿਆਂ ਨੂੰ ਨੱਚ ਕੇ ਦਿਖਾਉਂਦੀਆਂ ਸੀ, ਉਹਨਾਂ ਦੇ ਡਰੈਸਿੰਗ ਰੂਮ ਬਣਿਆ ਹੋਇਆ ਕੱਪੜੇ ਕੁੱਪੜੇ ਬਦਲਣ ਲਈ। ਤੇ ਹੁਣ ਆਪਾਂ ਚੱਲਦੇ ਹਾਂ ਭੂਲ ਭੁਲਈਏ 'ਚ। ਆਹ ਦੇਖੋ ਘੁੰਗਰੂ ਬਣੇ ਹੋਏ ਆ ਇਸੇ ਕਰਕੇ, ਕਿਉਂ ਮਿਊਜ਼ਿਕ ਰੂਮ ਕਰਕੇ। ਲੋ ਜੀ, ਆਪਾਂ ਹੁਣ ਵੜ ਗਏ ਆ ਭੂਲ ਭੁਲਈਆ 'ਚ। ਇਹੋ ਜਿਹਾ ਆਪਾਂ ਲਖਨਊ ਦੇ ਵਿੱਚ ਇੱਕ ਕਿਲੇ 'ਚ ਭੂਲ ਭੁਲਈਆ ਦੇਖਿਆ ਸੀਗਾ ਤੇ ਹੁਣ ਆਪਾਂ ਫੇਰ ਭੂਲ ਭੁਲਈਏ 'ਚ ਆ ਗਏ ਆ। ਇਹੋ ਜਿਹੇ ਭੂਲ ਭੁਲਈਏ ਬਣੇ ਹੁੰਦੇ ਸੀ ਕਿਉਂਕਿ ਰਾਜੇ ਤੱਕ
ये वेंटिलेशन दिए है, यहाँ से सूरज की रोशनी पड़ती थी तो यहाँ से उजाला अंदर जाता था। इसमें पहले गिलास लगे थे, ये रिफ्लेक्शन सिस्टम दिया है। ये नीचे के लिए दिया है, अंडरग्राउंड के लिए। इनमें गिलास लगे, सूरज की रोशनी पड़ती, उससे उजाला नीचे जाता था।
ਉਦੋਂ ਵੀ ਕਾਫੀ ਵਿਗਿਆਨ ਹਨਾ ਮਤਲਬ ਕਿ ਵਰਤਿਆ ਗਿਆ ਮਤਲਬ ਕਿ। हाँ जी, ये क्या है?
ये पहले झूला घर था, मुगलों ने इसको फांसी घर बना दिया था।
किसने, अंग्रेजों ने?
पहले झूला घर था।
पहले झूला घर था, फिर इसको फांसी घर बना दिया गया।
मुगलों ने।
ਅੱਛਾ, ਮੁਗਲੋਂ ਨੇ ਬਣਾਇਆ। ਹਿੰਦੂ ਰਾਜਿਆਂ ਦੇ ਸਮੇਂ ਇਹ ਝੂਲਾ ਘਰ ਸੀ। ਇੱਥੇ ਆਹ ਦੇਖੋ ਕੁੰਡੇ ਲੱਗੇ ਹੋਏ ਆ, ਝੂਲੇ ਬਣੇ ਹੋਏ ਆ, ਪਰ ਮੁਗਲਾਂ ਨੇ ਇਹਨੂੰ ਫਿਰ ਫਾਂਸੀ ਘਰ ਬਣਾਤਾ। ਔਰੰਗਜ਼ੇਬ ਨੇ ਆਪਣੇ ਭਰਾ ਮੁਰਾਦ ਨੂੰ ਇਸੇ ਜਗ੍ਹਾ 'ਤੇ ਫਾਂਸੀ ਦਿੱਤੀ ਸੀਗੀ। ਇਹ ਉਹੀ ਜਗ੍ਹਾ। ਇਹਨਾਂ ਕਿਲ੍ਹਿਆਂ ਦੇ ਵਿੱਚ ਬੜੇ ਹੀ ਮਤਲਬ ਲੋਕਾਂ ਦੀਆਂ ਮਤਲਬ ਲਾਸ਼ਾਂ ਦੱਬੀਆਂ ਪਈਆਂ ਸਮਝ ਲਓ। ਇਹ ਜਿਹੜਾ ਉਸ ਸਮੇਂ ਦੇ ਵਿੱਚ ਟੈਲੀਫੋਨ ਦਾ ਕੰਮ ਲਿਆ ਜਾਂਦਾ ਸੀ ਇਹਦੇ ਤੋਂ। ਇਹ ਜਿਹੜੇ ਦੋ ਸੁਰਾਖ ਬਣੇ ਆ, ਇਹਦੇ ਵਿੱਚ ਇੱਕ ਚੋਂ ਆਵਾਜ਼ ਇੱਥੋਂ ਦਿੱਤੀ ਜਾਂਦੀ ਸੀ ਤੇ ਦੂਜੇ ਰਾਹੀਂ ਆਵਾਜ਼ ਸੁਣੀ ਜਾਂਦੀ ਸੀਗੀ। ਥੱਲੇ ਜੌਹਰ ਕੁੰਡ ਤੱਕ ਇੱਥੋਂ ਆਵਾਜ਼ ਜਾਂਦੀ ਸੀਗੀ। ਇਹ ਰਾਣੀਆਂ ਨੂੰ ਸੰਦੇਸ਼ ਦੇਣ ਲਈ ਸੀਗੀ।
ਕਾਫੀ ਸਾਲ ਲੱਗਦੇ ਸੀ ਐਡੇ ਐਡੇ ਵਿਸ਼ਾਲ ਕਿਲ੍ਹੇ ਬਣਾਉਣ ਲਈ। ਵਾਹ ਜੀ ਵਾਹ, ਇੱਥੋਂ ਪੂਰਾ ਸ਼ਹਿਰ ਦਿਖਦਾ ਹੈ ਗਵਾਲੀਅਰ।
ਇਸ ਜਗ੍ਹਾ ਤੋਂ ਸਾਰਾ ਗਵਾਲੀਅਰ ਦਿਸਦਾ। ਇਹ ਅਸਲ ਵਿੱਚ ਜਿਹੜਾ ਆ ਸਾਹਮਣੇ ਤੁਸੀਂ ਦੇਖ ਰਹੇ ਆ, ਪੁਰਾਣਾ ਗਵਾਲੀਅਰ ਆ, ਓਲਡ ਗਵਾਲੀਅਰ ਕਹਿੰਦੇ ਇਹਨੂੰ। ਔਰ ਇੱਥੇ ਖਿੜਕੀ 'ਚੋਂ ਬੈਠ ਕੇ ਬਹੁਤ ਦੂਰ ਤੱਕ ਤੁਸੀਂ ਸਾਰੇ ਇਸ ਸ਼ਹਿਰ ਨੂੰ ਦੇਖ ਸਕਦੇ ਹੋ। ਬਹੁਤ ਸੋਹਣਾ ਦ੍ਰਿਸ਼ ਬਣਦਾ।
ये रास्ता उधर गया है।
ਇਹ ਰਸਤਾ ਫਿਰ ਫਾਂਸੀ ਘਰ ਨੂੰ ਚਲਾ ਗਿਆ।
ये ऊपर वेंटिलेशन दिया रोशनी के लिए, हवा के लिए।
ਵਾਹ ਜੀ ਵਾਹ!
ऐसा है ना, आगरा, दिल्ली, जयपुर में भी नहीं है, सब में हटके बनाया हुआ है।
ਕਾਫੀ ਦਿਮਾਗ ਖਰਚ ਕੀਤਾ ਗਿਆ, ਵੈਂਟੀਲੇਸ਼ਨ ਤੇ ਰੋਸ਼ਨੀ ਦਾ ਬੜਾ ਤਗੜਾ ਪ੍ਰਬੰਧ ਕੀਤਾ ਗਿਆ। ਚਾਮ ਚੜਿੱਕਾਂ ਬੋਲਦੀ। ਕਿਸੇ ਟਾਈਮ ਇੱਥੇ ਰਾਜਿਆਂ ਦਾ ਬੋਲਬਾਲਾ ਹੁੰਦਾ ਸੀ ਤੇ ਹੁਣ ਇੱਥੇ ਚਾਮ ਚੜਿੱਕਾਂ ਬੋਲਦੀਆਂ।
ਆਹ ਜਿਹੜੀ ਜਗ੍ਹਾ ਜਿੱਥੇ ਹੁਣ ਅਸੀਂ ਆ ਗਏ ਹਾਂ, ਇਹ ਅਸਲ ਵਿੱਚ ਉਸ ਸਮੇਂ ਸਵੀਮਿੰਗ ਪੂਲ ਹੁੰਦਾ ਸੀਗਾ, ਪਹਿਲਾਂ ਇਸ਼ਨਾਨ ਘਰ ਹੁੰਦਾ ਸੀ ਅਤੇ ਇੱਥੇ ਮਾਨ ਸਿੰਘ ਤੋਮਰ ਦੀਆਂ ਅੱਠੇ ਰਾਣੀਆਂ ਨਹਾਉਂਦੀਆਂ ਹੁੰਦੀਆਂ ਸੀਗੀਆਂ, ਇਸ਼ਨਾਨ ਕਰਦੀਆਂ ਹੁੰਦੀਆਂ ਸੀਗੀਆਂ। ਪਰ ਬਾਅਦ ਦੇ ਵਿੱਚ ਜਦੋਂ ਮਹਾਰਾਜਾ ਮਾਨ ਸਿੰਘ ਤੋਮਰ ਮਾਰਿਆ ਗਿਆ, ਤਾਂ ਫਿਰ ਇੱਥੇ ਅੱਠ ਦੀਆਂ ਅੱਠ ਰਾਣੀਆਂ ਜਿਹੜੀਆਂ ਨਾ, ਉਹ ਸਤੀ ਹੋਈਆਂ ਸੀ। ਇਹਦੇ ਵਿੱਚ ਲੱਕੜਾਂ ਪਾ ਕੇ ਉਹਨਾਂ ਨੇ ਆਪਣੇ ਆਪ ਨੂੰ ਉਹਦੇ ਵਿੱਚ ਦਾਹ ਸੰਸਕਾਰ ਕਰ ਲਿਆ ਸੀ ਆਪਣੇ ਆਪ ਦੇ, ਕਹਿਣ ਤੋਂ ਭਾਵ। ਅਤੇ ਇਹਨੂੰ ਸਤੀ ਹੋਣਾ ਵੀ ਕਹਿ ਦਿੰਦੇ ਆ ਅਤੇ ਜੌਹਰ ਹੋਣਾ ਵੀ ਕਹਿ ਦਿੰਦੇ ਆ। ਅਤੇ ਤਾਂ ਕਰਕੇ ਇਹਦਾ ਨਾਂ ਬਾਅਦ ਦੇ ਵਿੱਚ ਫਿਰ ਜੌਹਰ ਕੁੰਡ ਪੈ ਗਿਆ। ਸਵੀਮਿੰਗ ਪੂਲ ਤੋਂ, ਇਸ਼ਨਾਨ ਘਰ ਤੋਂ ਫਿਰ ਇਹਦਾ ਨਾਂ ਜੌਹਰ ਕੁੰਡ ਪੈ ਗਿਆ।
ਇੱਧਰ ਜਿਹੜਾ ਆਪਾਂ ਦੇਖ ਕੇ ਆਏ ਆ, ਇਹ ਮਾਨ ਸਿੰਘ ਤੋਮਰ ਦਾ ਅਸਲੀ ਮਹਿਲ ਆ, ਜਿਹੜਾ 14ਵੀਂ ਸਦੀ ਚ ਬਣਨਾ ਸ਼ੁਰੂ ਹੋਇਆ ਤੇ 15ਵੀਂ 16ਵੀਂ ਚ ਤਿਆਰ ਹੋਇਆ ਸੀ। ਤੇ ਹੁਣ ਆਪਾਂ ਇੱਧਰ ਆ ਗਏ। ਇੱਧਰ ਕਰਨ ਮਹਿਲ, ਬਿਕਰਮ ਮਹਿਲ, ਜਹਾਂਗੀਰ ਮਹਿਲ, ਸ਼ਾਹਜਹਾਂ ਮਹਿਲ, ਭੀਮ ਸਿੰਘ ਰਾਣਾ ਕੀ ਛਤਰੀ, ਜੌਹਰ ਕੁੰਡ, ਦੌੜਾਪੁਰ ਗੇਟ, ਕਿਲਾ ਬੁਰਜ, ਹਮਾਮ ਖਾਨਾ, ਇਹ ਸਾਰਾ ਕੁਝ ਇੱਧਰ ਬਣਿਆ ਹੋਇਆ। ਤੇ ਇਹਦੀ ਟਿਕਟ ਵੱਖਰੀ ਲੈਣੀ ਪੈਂਦੀ ਆ, 20 ਰੁਪਏ ਟਿਕਟ ਆ ਇਹਦੀ ਵੀ। ਤੇ ਇੱਧਰ ਵੀ ਆਪਾਂ ਚੱਲਦੇ ਆਂ। ਇੱਥੋਂ ਚੋਹਲਾ ਸਾਹਿਬ ਲੈ ਰਹੇ ਆ ਟਿਕਟ। 20 ਰੁਪਏ ਟਿਕਟ ਆ ਹਰਚਰਨ?
ਸ਼ਾਇਦ ਦੱਸਿਆ ਨਹੀਂ।
20 ਰੁਪਏ ਹੀ ਆ ਮੈਨੂੰ ਲੱਗਦਾ।
ਇੱਧਰਲਾ ਪਾਸਾ ਜਿਹੜਾ ਹੈਗਾ ਸਾਰਾ ਤਕਰੀਬਨ ਹੁਣ ਢਹਿ ਢੇਰੀ ਤੇ ਖੰਡਰ ਜਿਹਾ ਬਣਿਆ ਪਿਆ। ਇਹ ਉਸ ਸਮੇਂ ਰਾਜ ਘਰਾਣੇ ਨਾਲ ਸੰਬੰਧਿਤ ਬਾਕੀ ਦੇ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਮਹਿਲ ਬਣੇ ਹੋਏ ਆ। ਕਿਤੇ ਕਰਨ ਮਹਿਲ, ਕਿਤੇ ਕੋਈ ਮਹਿਲ, ਕਿਤੇ ਕੋਈ ਮਹਿਲ। ਪਰ ਇਹ ਹੁਣ ਕਾਫੀ ਜਿਹੜੇ ਆ ਤਕਰੀਬਨ ਖੰਡਰ ਬਣ ਚੁੱਕੇ ਆ ਸਾਂਭ ਸੰਭਾਲ ਵੱਲੋਂ। ਜਿਵੇਂ ਆਪਾਂ ਦੇਖਦੇ ਹਾਂ ਕਿ ਰਾਜਸਥਾਨ ਦੇ ਕਿਲ੍ਹੇ ਜਿਹੜੇ ਬੜੇ ਸਾਂਭੇ ਹੋਏ ਆ, ਵੈਲ ਮੇਨਟੇਨ ਕੀਤੇ ਹੋਏ ਆ, ਪਰ ਇਹ ਥੋੜ੍ਹੇ ਜਿਹੇ ਖੰਡਰ ਬਣ ਚੁੱਕੇ ਆ। ਜਾਂ ਤਾਂ ਇੱਥੇ ਸੈਲਾਨੀ ਘੱਟ ਆਉਂਦੇ ਆ, ਆਮਦਨ ਘੱਟ ਆ, ਜਾਂ ਸਰਕਾਰਾਂ ਦਾ ਧਿਆਨ ਘੱਟ ਆ।
ਬਾਅਦ ਦੇ ਵਿੱਚ ਕੁਝ ਬ੍ਰਿਟਿਸ਼ ਲੋਕਾਂ ਨੇ ਵੀ ਇਹਦਾ ਅੱਗੇ ਵਿਸਥਾਰ ਕੀਤਾ ਤੇ ਆਹ ਬ੍ਰਿਟਿਸ਼ ਟਾਈਮ ਦੀ ਜੇਲ੍ਹ ਬਣੀ ਹੋਈ ਆ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕੈਦੀਆਂ ਦੇ ਰੱਖਣ ਲਈ। ਬ੍ਰਿਟਿਸ਼ ਲੋਕਾਂ ਦਾ ਵੀ ਇੱਦਾਂ ਤੇ ਇੱਥੇ ਰਾਜ ਰਿਹਾ, ਅੰਗਰੇਜ਼ਾਂ ਦਾ ਰਾਜ ਰਿਹਾ, ਉਹਨਾਂ ਦੇ ਅੰਡਰ ਵੀ ਇਹ ਕਿਲ੍ਹਾ ਰਿਹਾ।
वाली रानी आई थी मदद मांगने।
ਅੱਛਾ, ਇਹ ਤੀਸਰਾ ਗੇਟ ਆ ਜਿਹੜਾ ਹੁਣ ਬਿਲਕੁਲ ਬੰਦ ਹੋ ਚੁੱਕਾ। ਤੇ ਇਹਨੂੰ ਕਿਹੜਾ ਗੇਟ ਬੋਲਦੇ ਆ?
डोंगापुर।
ਇਹ ਡੋਂਗਾਪੁਰ ਗੇਟ ਹੈ। ਹੁਣ ਇੱਕ ਗੇਟ ਰਾਹੀਂ ਐਂਟਰੀ ਹੈਗੀ ਬਸ ਉਧਰ ਦੀ, ਹੈ ਨਾ?
हाँ, दो।
ਤੇ ਸਾਹਮਣੇ ਤੁਸੀਂ ਦੇਖ ਰਹੇ ਆ ਜਿਹੜਾ ਇਹ ਨਿਊ ਗਵਾਲੀਅਰ ਆ, ਨਵਾਂ ਗਵਾਲੀਅਰ। ਇਹਦੇ ਵਿੱਚ ਵਿੱਚ ਵੀ ਉਹ ਦੇਖੋ, ਉਹ ਚੋਟੀਆਂ ਜਿਹੀਆਂ ਬਣੀਆਂ ਹੋਈਆਂ, ਇੱਧਰ ਇੱਕ ਚੋਟੀ ਜਿਹੀ ਬਣੀ ਹੋਈ ਹੈ। ਉੱਧਰੋਂ ਹੀ ਅਸੀਂ ਐਂਟਰ ਹੋਏ ਸੀ ਲੱਗਦਾ, ਉਹ ਸਾਨੂੰ ਦਿਸਿਆ ਸੀਗਾ ਮੰਦਿਰ ਬਣਿਆ। ਨੇੜਿਓਂ ਦਿਖਾਉਣਾ ਤੁਹਾਨੂੰ। ਕਾਫੀ ਉੱਚੀ ਚਟਾਨ ਤੇ ਬਣਿਆ ਹੋਇਆ ਕਿਲ੍ਹਾ, ਜਿੱਥੋਂ ਪੂਰਾ ਗਵਾਲੀਅਰ ਸ਼ਹਿਰ ਦਿਖਦਾ।
नया ग्वालियर है।
ਇਸ ਗੇਟ ਤੋਂ jhansi ki rani ਹੈ ਜਿਹੜੀ, ਉਹ ਝਾਂਸੀ ਦੀ ਰਾਣੀ ਜੀਵਾਜੀ ਰਾਓ, ਜਿਹੜਾ ਮਾਧੋ ਰਾਏ ਸਿੰਧੀਆ ਦਾ ਦਾਦਾ ਸੀਗਾ, ਉਹ ਤੋਂ ਮਦਦ ਮੰਗਣ ਆਈ ਸੀ। ਪਰ ਇਹ ਸਿੰਧੀ ਰਾਜਿਆਂ ਨੇ ਉਦੋਂ ਮਤਲਬ ਅੰਗਰੇਜ਼ਾਂ ਦੇ ਨਾਲ ਦੋਸਤੀਆਂ ਗੰਢ ਲਈਆਂ ਸੀ, ਤਾਂ ਕਰਕੇ ਉਹਨਾਂ ਨੇ ਫਿਰ jhansi ਦੀ ਰਾਣੀ ਦੀ ਹੈਲਪ ਨਹੀਂ ਕੀਤੀ ਸੀਗੀ।
आ जाओ उधर हो।
ਇਹ ਜਿਹੜੇ ਸਾਹਮਣੇ ਤੁਸੀਂ ਟੀਨਾਂ ਦੀਆਂ ਛੱਤਾਂ ਵਾਲੀਆਂ ਬਿਲਡਿੰਗਾਂ ਬਣੀਆਂ ਦੇਖਦੇ ਆ, ਇਹ ਹੈਗਾ ਅੰਗਰੇਜ਼ਾਂ ਨੇ ਬਰੂਦਖਾਨਾ ਬਣਾਇਆ ਸੀਗਾ। ਇੱਥੇ ਬਰੂਦ ਰੱਖਿਆ ਜਾਂਦਾ ਸੀਗਾ ਤੇ ਸ਼ਾਇਦ ਤਿਆਰ ਵੀ ਕੀਤਾ ਜਾਂਦਾ ਸੀਗਾ, ਗੋਲੇ ਵਗੈਰਾ ਬਣਾਏ ਵੀ ਜਾਂਦੇ ਸੀਗੇ। ਇਹੋ ਜਿਹੀ ਗੱਲਬਾਤ ਆ। ਤੇ ਉਹ ਸਾਹਮਣੇ ਭੀਮ ਸਿੰਘ ਰਾਣਾ ਦੀ ਛਤਰੀ ਬਣੀ ਹੋਈ ਆ ਤੇ ਇਹ ਸਾਹਮਣੇ ਥੱਲੇ ਬਣਿਆ ਹੋਇਆ ਜਿਹੜਾ ਇੱਕ ਤਲਾਬ ਸੀਗਾ, ਨਹਾਉਣ ਵਾਸਤੇ ਬਣਿਆ ਹੋਇਆ। ਪਰ ਉਸ ਤੋਂ ਬਾਅਦ ਫਿਰ ਇਹਨੂੰ ਵੀ ਜੌਹਰ ਕੁੰਡ ਵਿੱਚ ਤਬਦੀਲ ਕਰ ਦਿੱਤਾ ਗਿਆ। ਇਹਦੇ ਵਿੱਚ ਕਰਨ ਸਿੰਘ ਦੀਆਂ ਸੱਤ ਰਾਣੀਆਂ ਨੇ ਜੌਹਰ ਕੀਤਾ ਸੀ, ਯਾਨੀ ਕਿ ਸਤੀ ਹੋਈਆਂ ਸੀ। ਤਾਂ ਫਿਰ ਉਸ ਤੋਂ ਬਾਅਦ ਫਿਰ ਇਹ ਜੌਹਰ ਕੁੰਡ ਬਣ ਗਿਆ। ਤੇ ਸਾਹਮਣੇ ਜਿਹੜੀਆਂ ਤੁਸੀਂ ਤਿਆਰੀਆਂ ਚੱਲ ਰਹੀਆਂ ਦੇਖ ਰਹੇ ਹੋ, ਇਸ ਜਗ੍ਹਾ ਤੇ ਆ ਸਟੇਜ ਜਿਹੀ ਬਣੀ ਹੋਈ ਆ। ਇੱਥੇ ਇੱਕ ਬਹੁਤ ਵੱਡਾ ਤਾਨਸੇਨ ਸਮਾਰੋਹ ਹੋਣ ਜਾ ਰਿਹਾ ਔਰ ਇਸ ਸਮਾਰੋਹ ਦੀ ਖਾਸੀਅਤ ਇਹ ਆ ਕਿ ਇੱਥੇ 1500 ਤਬਲੇ ਇੱਕੇ ਵਾਰੀ ਵਜਾਏ ਜਾਣਗੇ ਤੇ ਇਹ 24 ਦਸੰਬਰ ਨੂੰ ਹੁੰਦਾ ਤੇ ਹਰੇਕ ਸਾਲ ਹੁੰਦਾ। ਵੱਡਾ ਤਾਨਸੇਨ ਦੀ ਯਾਦ ਦੇ ਵਿੱਚ ਇੱਕ ਵੱਡਾ ਸਮਾਰੋਹ ਜਿਹੜਾ ਕੀਤਾ ਜਾਂਦਾ, ਤਾਨਸੇਨ ਸਮਾਗਮ।
ਇਹ ਜਿਹੜਾ ਮਹਿਲ ਤੁਸੀਂ ਦੇਖ ਰਹੇ ਆ, ਇਹ ਮਾਨ ਸਿੰਘ ਤੋਮਰ ਦੇ ਦਾਦਾ ਕਰਨ ਸਿੰਘ ਦਾ ਮਹਿਲ ਆ ਤੇ 600 ਸਾਲ ਪੁਰਾਣਾ ਮਹਿਲ ਆ ਇਹ।
ਇਹ ਜਿਹੜੀ ਸਾਹਮਣੇ ਤੁਸੀਂ ਬਿਲਡਿੰਗ ਦੇਖ ਰਹੇ ਆ, ਇਹ ਅੰਗਰੇਜ਼ਾਂ ਨੇ ਬਣਾਈ ਸੀਗੀ ਤੇ ਉਸ ਸਮੇਂ ਇਹ ਹਸਪਤਾਲ ਤੇ ਇੱਕ ਬਿਲਡਿੰਗ ਦੇ ਵਿੱਚ ਜੇਲ੍ਹ ਹੁੰਦੀ ਸੀ ਤੇ ਅੱਜ ਕੱਲ੍ਹ ਇੱਥੇ ਮਿਊਜ਼ੀਅਮ ਬਣਿਆ ਹੋਇਆ। ਇੱਥੇ ਆਲੇ ਦੁਆਲੇ ਖੁਦਾਈ ਦੇ ਵਿੱਚੋਂ ਜੋ ਵੀ ਨਿਕਲਦਾ ਖੁਦਾਈ ਦੇ ਦੌਰਾਨ, ਉਹ ਇੱਥੇ ਰੱਖਿਆ ਹੋਇਆ। ਪੁਰਾਤੱਤਵ ਵਿਭਾਗ ਦੇ ਅੰਡਰ ਹੈ ਇਹ ਤੇ 5 ਰੁਪਏ ਦੀ ਟਿਕਟ ਆ ਜੇਕਰ ਦੇਖਣਾ ਹੋਵੇ ਤਾਂ। ਇਹ ਹੈ ਜੀ ਗੱਲਬਾਤ, ਕਿਲ੍ਹਾ ਆਪਾਂ ਦੇਖ ਆਂਦਾ। ਤੇ ਇਹ ਮੁਬਾਰਕ ਗੇਟ ਜਿੱਥੋਂ ਦੀ shri guru Hargobind sahab ਨੂੰ ਰਿਹਾ ਕਰਾ ਕੇ ਲਗਾਈਆਂ ਸੀ ਸਿੱਖ ਸੰਗਤਾਂ। ਇਹ ਹੁਣ ਜਿਹੜੀ ਜਗ੍ਹਾ ਤੇ ਆਪਾਂ ਆ ਗਏ ਆ, ਇਹ ਕਾਫੀ ਸਾਰੇ ਖੰਭੇ ਹੀ ਖੰਭੇ ਨਜ਼ਰ ਆ ਰਹੇ ਆ ਇੱਥੇ ਪੂਰੀ ਬਿਲਡਿੰਗ ਦੇ ਵਿੱਚ। ਤੇ ਇਹ ਹਿੰਦੂ ਰਾਜਿਆਂ ਦੇ ਸਮੇਂ ਇਹ ਮੰਦਿਰ ਹੋਇਆ ਕਰਦਾ ਸੀਗਾ, ਪਰ ਬਾਅਦ ਦੇ ਵਿੱਚ ਮੈਨੂੰ ਲੱਗਦਾ ਮੁਗਲ ਬਾਦਸ਼ਾਹਾਂ ਨੇ ਇਹਨੂੰ ਮਸਜਿਦ 'ਚ ਤਬਦੀਲ ਕਰਤਾ ਸੀ, ਮਸਜਿਦ ਬਣਾਤੀ ਸੀ। ਯਾਨੀ ਕਿ ਜਿਸ ਕੀ ਲਾਠੀ ਉਸ ਕੀ ਭੈਂਸ, ਜਿਸ ਦਾ ਰਾਜ ਉਸ ਕਾ ਕਾਜ। ਇਹ ਸਾਹਮਣੇ ਵੀ ਕੁਝ ਬਣਿਆ ਹੋਇਆ।
इधर से लीजिए थोड़ा सा।
ਮੁਗਲਾਂ ਨੇ।
ਪਹਿਲਾਂ ਮੰਦਰ ਸੀ।
जब गुरुद्वारा साहब आगे है, तो वहाँ पे माँ दुर्गा का मंदिर है।
ਬਹੁਤ ਤਕੜਾ।
ਇਹ ਕਾਫੀ ਵੱਡਾ ਕੁੰਡ ਬਣਿਆ ਹੋਇਆ ਇੱਥੇ, ਸਰੋਵਰ।
ਲਾਹੌਰ ਦਾ ਤੇ
ਪਰ ਇਹਦੇ ਵਿੱਚ ਵੀ ਲੋਕਾਂ ਨੇ ਸੁੱਟੀਆਂ ਹੋਈਆਂ ਬੋਤਲਾਂ ਬਾਤਲਾਂ। ਪਰ ਮੈਨੂੰ ਲੱਗਦਾ ਕਿ ਰਾਜੇ ਮਹਾਰਾਜਿਆਂ ਦੇ ਇਸ ਟਾਈਮ ਇਹ ਜ਼ਰੂਰ ਨਹਾਉਣ ਨਹੂਣ ਨੂੰ ਇਹਦਾ ਪਾਣੀ ਵਰਤਿਆ ਜਾਂਦਾ ਹੋਊਗਾ। ਕਾਫੀ ਉਹ ਥੱਲੇ ਤੱਕ ਪੌੜੀਆਂ ਵੀ ਜਾਂਦੀਆਂ।
ਇਹਦੀ ਬਣਤਰ ਤੋਂ ਲੱਗਦਾ ਇੰਝ ਆ ਕਿ ਥੱਲੇ ਜਿਹੜਾ ਦਰਵਾਜ਼ਾ ਬਣਿਆ ਹੋਇਆ, ਇਹ ਬਰਸਾਤ ਦਾ ਪਾਣੀ ਇਕੱਠਾ ਕਰਨ ਵਾਸਤੇ ਕੁੰਡ ਬਣਾਇਆ ਹੋਊਗਾ ਤੇ ਹੋ ਸਕਦਾ ਕਿ ਬਰਸਾਤ ਦੇ ਪਾਣੀ ਨੂੰ ਪੀਣ ਲਈ ਵਰਤਿਆ ਜਾਂਦਾ ਹੋਵੇ। ਇਸ ਤਰ੍ਹਾਂ ਦੀ ਗੱਲਬਾਤ ਲੱਗਦੀ ਆ ਇਸ ਸਾਰੇ ਕੁੰਡ ਦੀ।
ਤੁਹਾਡਾ ਐਂਡਰਾਇਡ ਸੀ।
ਦੋਸਤੋ, ਇਹ ਸੀ ਕਿਲ੍ਹੇ ਦੀ ਗੱਲਬਾਤ, ਗਵਾਲੀਅਰ ਦਾ ਫੋਰਟ।
ਆਈਫੋਨ ਵਾਲੀ।
ਤੇ ਹੁਣ ਸਾਡਾ ਜਿਹੜਾ ਤਿੰਨਾਂ ਦੋਸਤਾਂ ਦੀ ਜਿਹੜੀ ਤਿੱਕੜੀ ਅੱਗੇ ਭਲਾਈ ਵੱਲ ਨੂੰ ਚੱਲਾਂਗੇ। ਤੇ ਟਾਈਮ ਮੈਨੂੰ ਲੱਗਦਾ ਚੋਹਲਾ ਸਾਹਿਬ ਕਿੰਨਾ, 12 ਕੁ ਦਾ ਹੀ ਆਇਆ, 12 ਹੀ ਵੱਜੇ, 12 ਵੱਜ ਕੇ 7 ਕੁ ਮਿੰਟ ਹੀ ਹੋਏ ਆ। ਤੇ ਟਾਈਮ ਹੈਗਾ, ਮੈਨੂੰ ਲੱਗਦਾ ਜੇ ਖਿੱਚੀ ਜਾਈਏ ਤੇ ਭਲਾਈ ਪਹੁੰਚ ਜਾਵਾਂਗੇ, ਪੂਰਾ ਹਨੇਰੇ ਪਹੁੰਚ ਜਾਵਾਂਗੇ, ਘਰੇ ਹੀ ਪਹੁੰਚਣਾ।
ਨਹੀਂ, ਔਖਾ।
ਹੈਂ?
ਨਹੀਂ, ਸੰਭਵ ਨਹੀਂ ਹੈ ਇਹ।
ਰਾਤ ਦੇ 12 ਵਜੇ ਪਹੁੰਚ ਜਾਵਾਂਗੇ। ਚਲੋ ਦੇਖਦੇ ਹਾਂ ਦੋਸਤੋ ਕਿੱਥੋਂ ਤੱਕ ਜਾਂਦੇ ਆ, ਕਿੱਥੇ ਰੁਕਦੇ ਆ, ਪਰ ਇੰਨਾ ਜ਼ਰੂਰ ਹੈਗਾ ਵੀ 200, 300, 400 ਕਿਲੋਮੀਟਰ ਕੱਢ ਹੀ ਲਵਾਂਗੇ। ਇਹ ਅੱਜ ਦੀ ਗੱਲਬਾਤ ਇੱਥੇ ਸਮਾਪਤ ਆ। ਅਗਲੀ ਗੱਲਬਾਤ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਧੰਨਵਾਦ ਆ ਜੀ ਸਾਰਿਆਂ ਦਾ।